ਜਾ ਰਿਹਾ ਵਾ।
ਕੂੜਾ ਤਾਂ ਚੱਕਿਆ ਜਾ ਰਿਹਾ, ਪਰ ਇਹ ਕੰਟੀਨਿਊ ਹੋਣਾ ਚਾਹੀਦਾ ਨਾ। ਇਹ ਥੋੜੀ ਕਿ ਦੋ ਤਿੰਨ ਮਹੀਨੇ ਬਾਅਦ ਇਹ ਚਲੋ ਆ ਕੇ ਤੇ ਚੱਕਦਾ, ਨਹੀਂ ਤਾਂ ਇੱਥੇ ਜਿੱਥੇ ਹੁਣ ਢੇਰੀਆਂ ਲੱਗੀਆਂ, ਇੱਥੇ ਜਗ੍ਹਾ ਹੀ ਨਹੀਂ ਸੀ। ਹੁਣ ਤੇ ਜਗ੍ਹਾ ਜਗ੍ਹਾ ਢੇਰੀਆਂ ਬਣ ਗਈਆਂ, ਇੱਕ ਆਹ ਢੇਰੀ ਆ, ਇੱਕ ਆਹ ਥੱਲੇ ਲੱਗੀ ਹੈ। ਹੈਂ, ਸ਼ਹਿਰ 'ਚ ਜਿੱਥੇ ਜਿਹਦਾ ਦਿਲ ਕਰਦਾ ਸੁੱਟ ਜਾਂਦਾ, ਕੋਈ ਕਮਾਂਡ ਹੀ ਨਹੀਂ ਕਿਸੇ ਦੀ। ਨਗਰ ਨਿਗਮ ਵੀ ਫੇਲ ਹੈ, ਸਭ ਫੇਲ ਹੈ ਇੱਥੇ। ਸਾਰਾ ਪ੍ਰਸ਼ਾਸਨਿਕ ਸਿਸਟਮ ਫੇਲ ਹੈ, ਕੋਈ ਦੇਖਦਾ ਨਹੀਂ।
ਇੱਥੇ ਜਿਹੜੇ ਐਮਐਲਏ, ਉਹ ਕਹਿੰਦੇ ਆਪਣੇ ਖਰਚੇ ਦੇ ਸਾਰਾ ਕੁਝ ਕਰ ਰਹੇ ਆ।
ਯਾਰ, ਇਹ ਤਾਂ ਉਹ ਜਾਣਦੇ ਹੈ, ਲੇਕਿਨ ਪਬਲਿਕ ਨੂੰ ਕੁਝ ਨਹੀਂ ਪਤਾ ਹੈ। ਠੀਕ ਹੈ, ਹੁਣ ਸਾਰੇ ਸ਼ਹਿਰ 'ਚ ਤਾਂ ਗੰਦ ਪਿਆ ਹੋਇਆ। ਹੁਣ ਬਿਮਾਰੀ, ਮੀਂਹ ਆ ਕੇ ਹਟੇ ਆ। ਹਾਂ, ਜਿ- ਜਿੱਥੇ ਸਫਾਈਆਂ ਹੋਣੀ ਚਾਹੀਦੀ, ਹੁੰਦੀ ਨਹੀਂ। ਦੇਵੀ ਤਲਾਬ ਹੈ, ਉੱਥੇ ਮੇਲਾ ਲੱਗਦਾ ਦੁਸਹਿਰੇ ਦਾ, ਉੱਥੇ ਬਾਰਾਂ ਮਹੀਨੇ ਡਰੇਨੇਜ ਹੁੰਦੀ, ਲੀਕੇਜ, ਗੰਦਾ ਪਾਣੀ ਜਾਂਦਾ ਰਹਿੰਦਾ।
ਹੁਣ ਅੱਜ ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅੱਜ ਤੁਸੀਂ ਕਾਫੀ ਟਾਈਮ ਕਾਫੀ ਸਮੇਂ ਤੋਂ
ਨਹੀਂ, ਅੱਜ ਤੱਕ ਮੈਂ ਖੈਰ ਇੱਥੇ ਤੱਕ ਹੀ ਆਇਆ, ਪੂਰਾ ਸ਼ਹਿਰ ਤਾਂ ਨਹੀਂ ਘੁੰਮਿਆ ਅੱਜ।
ਨਹੀਂ ਨਹੀਂ, ਕਾਫੀ ਸਮੇਂ ਦੇ ਇੱਥੇ ਦੇਖਦੇ ਹੋ, ਤੁਸੀਂ ਦੇਖ ਰਹੇ ਹੋ ਪੂਰੀ ਸਫਾਈ ਹੋ ਰਹੀ ਹੈ, ਸਹੀ ਹੋ ਰਹੀ ਹੈ?
ਨਹੀਂ, ਸਫਾਈ ਤਾਂ ਚੱਲ ਰਹੀ ਹੈ, ਚੰਗੀ ਗੱਲ ਹੈ, ਚੱਲਣੀ ਚਾਹੀਦੀ, ਪਰ ਕੰਟੀਨਿਊ ਚੱਲਣੀ ਚਾਹੀਦੀ ਰੋਜ਼ ਦੀ ਰੋਜ਼। ਇਹ ਨਹੀਂ ਨਾ ਕਿ ਬਈ ਹਫਤੇ ਬਾਅਦ ਆ ਗਏ। ਕੰਟੀਨਿਊ ਚੱਲਣਾ ਚਾਹੀਦਾ ਤਾਂ ਠੀਕ ਹੈ, ਕਿਸੇ ਨੂੰ ਪਰੇਸ਼ਾਨੀ ਨਹੀਂ। ਨਹੀਂ ਆਉਣ ਜਾਣ ਵਾਲਿਆਂ ਨੂੰ ਬਦਬੂ ਆਉਂਦੀ ਹੈ, ਬੁਰਾ ਹਾਲ ਹੈ।
ਓਕੇ, ਜਾ ਰਿਹਾ ਵਾ।
ਕੂੜਾ ਤਾਂ ਚੱਕਿਆ ਜਾ ਰਿਹਾ, ਪਰ ਇਹ ਕੰਟੀਨਿਊ ਹੋਣਾ ਚਾਹੀਦਾ ਨਾ। ਇਹ ਥੋੜੀ ਕਿ ਦੋ ਤਿੰਨ ਮਹੀਨੇ ਬਾਅਦ ਇਹ ਚਲੋ ਆ ਕੇ ਤੇ ਚੱਕਦਾ, ਨਹੀਂ ਤਾਂ ਇੱਥੇ ਜਿੱਥੇ ਹੁਣ ਢੇਰੀਆਂ ਲੱਗੀਆਂ, ਇੱਥੇ ਜਗ੍ਹਾ ਹੀ ਨਹੀਂ ਸੀ। ਹੁਣ ਤੇ ਜਗ੍ਹਾ ਜਗ੍ਹਾ ਢੇਰੀਆਂ ਬਣ ਗਈਆਂ, ਇੱਕ ਆਹ ਢੇਰੀ ਆ, ਇੱਕ ਆਹ ਥੱਲੇ ਲੱਗੀ ਹੈ। ਹੈਂ, ਸ਼ਹਿਰ 'ਚ ਜਿੱਥੇ ਜਿਹਦਾ ਦਿਲ ਕਰਦਾ ਸੁੱਟ ਜਾਂਦਾ, ਕੋਈ ਕਮਾਂਡ ਹੀ ਨਹੀਂ ਕਿਸੇ ਦੀ। ਨਗਰ ਨਿਗਮ ਵੀ ਫੇਲ ਹੈ, ਸਭ ਫੇਲ ਹੈ ਇੱਥੇ। ਸਾਰਾ ਪ੍ਰਸ਼ਾਸਨਿਕ ਸਿਸਟਮ ਫੇਲ ਹੈ, ਕੋਈ ਦੇਖਦਾ ਨਹੀਂ।
ਇੱਥੇ ਜਿਹੜੇ ਐਮਐਲਏ, ਉਹ ਕਹਿੰਦੇ ਆਪਣੇ ਖਰਚੇ ਦੇ ਸਾਰਾ ਕੁਝ ਕਰ ਰਹੇ ਆ।
ਯਾਰ, ਇਹ ਤਾਂ ਉਹ ਜਾਣਦੇ ਹੈ, ਲੇਕਿਨ ਪਬਲਿਕ ਨੂੰ ਕੁਝ ਨਹੀਂ ਪਤਾ ਹੈ। ਠੀਕ ਹੈ, ਹੁਣ ਸਾਰੇ ਸ਼ਹਿਰ 'ਚ ਤਾਂ ਗੰਦ ਪਿਆ ਹੋਇਆ। ਹੁਣ ਬਿਮਾਰੀ, ਮੀਂਹ ਆ ਕੇ ਹਟੇ ਆ। ਹਾਂ, ਜਿ- ਜਿੱਥੇ ਸਫਾਈਆਂ ਹੋਣੀ ਚਾਹੀਦੀ, ਹੁੰਦੀ ਨਹੀਂ। ਦੇਵੀ ਤਲਾਬ ਹੈ, ਉੱਥੇ ਮੇਲਾ ਲੱਗਦਾ ਦੁਸਹਿਰੇ ਦਾ, ਉੱਥੇ ਬਾਰਾਂ ਮਹੀਨੇ ਡਰੇਨੇਜ ਹੁੰਦੀ, ਲੀਕੇਜ, ਗੰਦਾ ਪਾਣੀ ਜਾਂਦਾ ਰਹਿੰਦਾ।
ਹੁਣ ਅੱਜ ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅੱਜ ਤੁਸੀਂ ਕਾਫੀ ਟਾਈਮ ਕਾਫੀ ਸਮੇਂ ਤੋਂ
ਨਹੀਂ, ਅੱਜ ਤੱਕ ਮੈਂ ਖੈਰ ਇੱਥੇ ਤੱਕ ਹੀ ਆਇਆ, ਪੂਰਾ ਸ਼ਹਿਰ ਤਾਂ ਨਹੀਂ ਘੁੰਮਿਆ ਅੱਜ।
ਨਹੀਂ ਨਹੀਂ, ਕਾਫੀ ਸਮੇਂ ਦੇ ਇੱਥੇ ਦੇਖਦੇ ਹੋ, ਤੁਸੀਂ ਦੇਖ ਰਹੇ ਹੋ ਪੂਰੀ ਸਫਾਈ ਹੋ ਰਹੀ ਹੈ, ਸਹੀ ਹੋ ਰਹੀ ਹੈ?
ਨਹੀਂ, ਸਫਾਈ ਤਾਂ ਚੱਲ ਰਹੀ ਹੈ, ਚੰਗੀ ਗੱਲ ਹੈ, ਚੱਲਣੀ ਚਾਹੀਦੀ, ਪਰ ਕੰਟੀਨਿਊ ਚੱਲਣੀ ਚਾਹੀਦੀ ਰੋਜ਼ ਦੀ ਰੋਜ਼। ਇਹ ਨਹੀਂ ਨਾ ਕਿ ਬਈ ਹਫਤੇ ਬਾਅਦ ਆ ਗਏ। ਕੰਟੀਨਿਊ ਚੱਲਣਾ ਚਾਹੀਦਾ ਤਾਂ ਠੀਕ ਹੈ, ਕਿਸੇ ਨੂੰ ਪਰੇਸ਼ਾਨੀ ਨਹੀਂ। ਨਹੀਂ ਆਉਣ ਜਾਣ ਵਾਲਿਆਂ ਨੂੰ ਬਦਬੂ ਆਉਂਦੀ ਹੈ, ਬੁਰਾ ਹਾਲ ਹੈ।
ਓਕੇ, ਜਾ ਰਿਹਾ ਵਾ।
ਕੂੜਾ ਤਾਂ ਚੱਕਿਆ ਜਾ ਰਿਹਾ, ਪਰ ਇਹ ਕੰਟੀਨਿਊ ਹੋਣਾ ਚਾਹੀਦਾ ਨਾ। ਇਹ ਥੋੜੀ ਕਿ ਦੋ ਤਿੰਨ ਮਹੀਨੇ ਬਾਅਦ ਇਹ ਚਲੋ ਆ ਕੇ ਤੇ ਚੱਕਦਾ, ਨਹੀਂ ਤਾਂ ਇੱਥੇ ਜਿੱਥੇ ਹੁਣ ਢੇਰੀਆਂ ਲੱਗੀਆਂ, ਇੱਥੇ ਜਗ੍ਹਾ ਹੀ ਨਹੀਂ ਸੀ। ਹੁਣ ਤੇ ਜਗ੍ਹਾ ਜਗ੍ਹਾ ਢੇਰੀਆਂ ਬਣ ਗਈਆਂ, ਇੱਕ ਆਹ ਢੇਰੀ ਆ, ਇੱਕ ਆਹ ਥੱਲੇ ਲੱਗੀ ਹੈ। ਹੈਂ, ਸ਼ਹਿਰ 'ਚ ਜਿੱਥੇ ਜਿਹਦਾ ਦਿਲ ਕਰਦਾ ਸੁੱਟ ਜਾਂਦਾ, ਕੋਈ ਕਮਾਂਡ ਹੀ ਨਹੀਂ ਕਿਸੇ ਦੀ। ਨਗਰ ਨਿਗਮ ਵੀ ਫੇਲ ਹੈ, ਸਭ ਫੇਲ ਹੈ ਇੱਥੇ। ਸਾਰਾ ਪ੍ਰਸ਼ਾਸਨਿਕ ਸਿਸਟਮ ਫੇਲ ਹੈ, ਕੋਈ ਦੇਖਦਾ ਨਹੀਂ।
ਇੱਥੇ ਜਿਹੜੇ ਐਮਐਲਏ, ਉਹ ਕਹਿੰਦੇ ਆਪਣੇ ਖਰਚੇ ਦੇ ਸਾਰਾ ਕੁਝ ਕਰ ਰਹੇ ਆ।
ਯਾਰ, ਇਹ ਤਾਂ ਉਹ ਜਾਣਦੇ ਹੈ, ਲੇਕਿਨ ਪਬਲਿਕ ਨੂੰ ਕੁਝ ਨਹੀਂ ਪਤਾ ਹੈ। ਠੀਕ ਹੈ, ਹੁਣ ਸਾਰੇ ਸ਼ਹਿਰ 'ਚ ਤਾਂ ਗੰਦ ਪਿਆ ਹੋਇਆ। ਹੁਣ ਬਿਮਾਰੀ, ਮੀਂਹ ਆ ਕੇ ਹਟੇ ਆ। ਹਾਂ, ਜਿ- ਜਿੱਥੇ ਸਫਾਈਆਂ ਹੋਣੀ ਚਾਹੀਦੀ, ਹੁੰਦੀ ਨਹੀਂ। ਦੇਵੀ ਤਲਾਬ ਹੈ, ਉੱਥੇ ਮੇਲਾ ਲੱਗਦਾ ਦੁਸਹਿਰੇ ਦਾ, ਉੱਥੇ ਬਾਰਾਂ ਮਹੀਨੇ ਡਰੇਨੇਜ ਹੁੰਦੀ, ਲੀਕੇਜ, ਗੰਦਾ ਪਾਣੀ ਜਾਂਦਾ ਰਹਿੰਦਾ।
ਹੁਣ ਅੱਜ ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅੱਜ ਤੁਸੀਂ ਕਾਫੀ ਟਾਈਮ ਕਾਫੀ ਸਮੇਂ ਤੋਂ ਨਹੀਂ ਨਹੀਂ, ਕਾਫੀ ਸਮੇਂ ਦੇ ਇੱਥੇ ਦੇਖਦੇ ਹੋ, ਤੁਸੀਂ ਦੇਖ ਰਹੇ ਹੋ ਪੂਰੀ ਸਫਾਈ ਹੋ ਰਹੀ ਹੈ, ਸਹੀ ਹੋ ਰਹੀ ਹੈ?
ਨਹੀਂ, ਅੱਜ ਤੱਕ ਮੈਂ ਖੈਰ ਇੱਥੇ ਤੱਕ ਹੀ ਆਇਆ, ਪੂਰਾ ਸ਼ਹਿਰ ਤਾਂ ਨਹੀਂ ਘੁੰਮਿਆ ਅੱਜ। ਨਹੀਂ, ਸਫਾਈ ਤਾਂ ਚੱਲ ਰਹੀ ਹੈ, ਚੰਗੀ ਗੱਲ ਹੈ, ਚੱਲਣੀ ਚਾਹੀਦੀ, ਪਰ ਕੰਟੀਨਿਊ ਚੱਲਣੀ ਚਾਹੀਦੀ ਰੋਜ਼ ਦੀ ਰੋਜ਼। ਇਹ ਨਹੀਂ ਨਾ ਕਿ ਬਈ ਹਫਤੇ ਬਾਅਦ ਆ ਗਏ। ਕੰਟੀਨਿਊ ਚੱਲਣਾ ਚਾਹੀਦਾ ਤਾਂ ਠੀਕ ਹੈ, ਕਿਸੇ ਨੂੰ ਪਰੇਸ਼ਾਨੀ ਨਹੀਂ। ਨਹੀਂ ਆਉਣ ਜਾਣ ਵਾਲਿਆਂ ਨੂੰ ਬਦਬੂ ਆਉਂਦੀ ਹੈ, ਬੁਰਾ ਹਾਲ ਹੈ ਜੀ।
ਓਕੇ, ਕਿਹਾ ਜਾ ਰਿਹਾ ਵਾ।
ਕੂੜਾ ਤੇ ਚੱਕਿਆ ਜਾ ਰਿਹਾ, ਪਰ ਇਹ ਕੰਟੀਨਿਊ ਹੋਣਾ ਚਾਹੀਦਾ ਨਾ। ਇਹ ਥੋੜੀ ਕਿ ਦੋ ਤਿੰਨ ਮਹੀਨੇ ਬਾਅਦ ਇਹ ਚਲੋ ਆ ਕੇ ਇੱਥੇ ਚੱਕਦਾ ਨਹੀਂ ਤੇ ਇੱਥੇ ਜਿੱਥੇ ਹੁਣ ਢੇਰੀਆਂ ਲੱਗੀਆਂ, ਇੱਥੇ ਜਗ੍ਹਾ ਹੀ ਨਹੀਂ ਸੀ। ਹੁਣ ਤੇ ਜਗ੍ਹਾ ਜਗ੍ਹਾ ਢੇਰੀਆਂ ਬਣ ਗਈਆਂ, ਇੱਕ ਆਹ ਢੇਰੀ ਆ, ਇੱਕ ਆਹ ਥੱਲੇ ਲੱਗੀ ਹੈ। ਹੈਂ, ਸ਼ਹਿਰ 'ਚ ਜਿੱਥੇ ਜਿਹਦਾ ਦਿਲ ਕਰਦਾ ਸੁੱਟ ਜਾਂਦਾ, ਕੋਈ ਕਮਾਂਡ ਹੀ ਨਹੀਂ ਕਿਸੇ ਦੀ। ਨਗਰ ਨਿਗਮ ਵੀ ਫੇਲ ਹੈ, ਸਭ ਫੇਲ ਹੈ ਇੱਥੇ। ਸਾਰਾ ਪ੍ਰਸ਼ਾਸਨਿਕ ਸਿਸਟਮ ਫੇਲ ਹੈ, ਕੋਈ ਦੇਖਦਾ ਨਹੀਂ।
ਇੱਥੇ ਜਿਹੜੇ ਐਮਐਲਏ, ਉਹ ਕਹਿੰਦੇ ਆਪਣੇ ਖਰਚੇ ਦੇ ਸਾਰਾ ਕੁਝ ਕਰ ਰਹੇ ਆ।
ਯਾਰ, ਇਹ ਤਾਂ ਉਹ ਜਾਣਦੇ ਹੈ, ਲੇਕਿਨ ਪਬਲਿਕ ਨੂੰ ਕੁਝ ਨਹੀਂ ਪਤਾ ਹੈ। ਠੀਕ ਹੈ, ਹੁਣ ਸਾਰੇ ਸ਼ਹਿਰ 'ਚ ਤਾਂ ਗੰਦ ਪਿਆ ਹੋਇਆ। ਹੁਣ ਬਿਮਾਰੀ, ਮੀਂਹ ਆ ਕੇ ਹਟੇ ਆ। ਹਾਂ, ਜਿ- ਜਿੱਥੇ ਸਫਾਈਆਂ ਹੋਣੀ ਚਾਹੀਦੀ, ਹੁੰਦੀ ਨਹੀਂ। ਦੇਵੀ ਤਲਾਬ ਹੈ, ਉੱਥੇ ਮੇਲਾ ਲੱਗਦਾ ਹੈ ਦੁਸਹਿਰੇ ਦਾ, ਉੱਥੇ ਬਾਰਾਂ ਮਹੀਨੇ ਡਰੇਨੇਜ ਹੁੰਦੀ, ਲੀਕੇਜ, ਗੰਦਾ ਪਾਣੀ ਜਾਂਦਾ ਰਹਿੰਦਾ।
ਹੁਣ ਅੱਜ ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅੱਜ ਤੁਸੀਂ ਕਾਫੀ ਟਾਈਮ ਕਾਫੀ ਸਮੇਂ ਤੋਂ
ਨਹੀਂ, ਅੱਜ ਤੱਕ ਮੈਂ ਖੈਰ ਇੱਥੇ ਤੱਕ ਹੀ ਆਇਆ, ਪੂਰਾ ਸ਼ਹਿਰ ਤਾਂ ਨਹੀਂ ਘੁੰਮਿਆ ਅੱਜ।
ਨਹੀਂ ਨਹੀਂ, ਕਾਫੀ ਸਮੇਂ ਦੇ ਵੀਡੀਓ ਤੁਸੀਂ ਦੇਖ ਰਹੇ ਹੋ, ਪੂਰੀ ਸਫਾਈ ਹੋ ਰਹੀ ਹੈ, ਸਹੀ ਹੋ ਰਹੀ ਹੈ।
ਨਹੀਂ, ਸਫਾਈ ਤਾਂ ਚੱਲ ਰਹੀ ਹੈ, ਚੰਗੀ ਗੱਲ ਹੈ, ਚੱਲਣੀ ਚਾਹੀਦੀ, ਪਰ ਕੰਟੀਨਿਊ ਚੱਲਣੀ ਚਾਹੀਦੀ ਰੋਜ਼ ਦੀ ਰੋਜ਼। ਇਹ ਨਹੀਂ ਨਾ ਕਿ ਭਾਈ ਹਫਤੇ ਬਾਅਦ ਆ ਗਏ। ਕੰਟੀਨਿਊ ਚੱਲਣਾ ਚਾਹੀਦਾ ਤਾਂ ਠੀਕ ਹੈ, ਕਿਸੇ ਨੂੰ ਪਰੇਸ਼ਾਨੀ ਨਹੀਂ। ਨਹੀਂ ਆਉਣ ਜਾਣ ਵਾਲਿਆਂ ਨੂੰ ਬਦਬੂ ਆਉਂਦੀ ਹੈ, ਬੁਰਾ ਹਾਲ ਹੈ ਜੀ।
ਓਕੇ।